ਸਤਿਕਾਰਯੋ ਸਤ ਸੰਗਤ ਜੀ ਅੱਜ ਦਾ ਦਿਨ ਪ੍ਰਮੁੱਖ ਹੈ ਕਿ ਅਸੀਂ ਆਪਣੀਆਂ ਬੀਬੀਆਂ ਦੀ ਗੱਲ ਕਰ ਰਹੇ ਹਾਂ ਇਹਨਾਂ ਦੀ ਇੱਜ਼ਤ ਦੀ ਗੱਲ ਕਰ ਰਹੇ ਹਾਂ ਇਹਨਾਂ ਦੀ ਕੁਰਬਾਨੀ ਦੀ ਗੱਲ ਕਰ ਰਹੇ ਹਾਂ ਔਰ ਜਿਹੜੀ ਦੇਣ ਇਹਨਾਂ ਨੇ ਦਿੱਤੀ ਹੈ ਅਸੀਂ ਇਸ ਨੂੰ ਭੁੱਲ ਨਹੀਂ ਸਕਦੇ ਕਿਉਂਕਿ ਕਰਕੇ ਜਿਹੜੇ ਜੱਤੋ ਜਹਤ ਦੇ ਵਿੱਚੋਂ ਨਿਕਲੇ ਐ ਉਹਨਾਂ ਸਾਰਿਆਂ ਨੂੰ ਉਹਨਾਂ ਦੀ ਮਾਵਾ ਨੇ ਸਮਾੜਿਆ ਹੋਰ ਕਦੇ ਵੀ ਇਹਨਾਂ ਦਾ ਦੇਣ ਅਸੀਂ ਨਹੀਂ ਦੇ ਸਕਦੇ ਹੈਗੇ ਜਿਹੜੇ ਸਾਡੇ ਬਾਪ ਸੀਗੇ ਉਹਨਾਂ ਨੂੰ ਪ੍ਰਦੇਸ ਬਹੁਤ ਤੰਗ ਕਰਤੀ ਸੀ ਫੇਰ ਉਹੋ ਆਪਣੀ ਜ਼ਮੀਨਾਂ ਵੇਚ ਕੇ ਰਿਸ਼ਵਤ ਦਿੰਦੇ ਸੀਗੇ ਹਕੂਮਤ ਨੂੰ ਤੇ ਉਹਨਾਂ ਦੇ ਵਿੱਚ ਵੀ ਮੰਨਤ ਸੀਗਾ ਕਿ ਜੇ ਸਾਡੇ ਪੁੱਤ ਨੇ ਬਗਾਵਤ ਕੀਤੀ ਹੈ ਤਾਂ ਫਿਰ ਇਹ ਕਹਾਣੀ ਖਤਮ ਹੋਣੀ ਚਾਹੀਦੀ ਹੈ ਪਰ ਸਾਡੀਆਂ ਮਾਵਾਂ ਨੇ ਭੁੱਡੀਆਂ ਉਹਨਾਂ ਨੇ ਜਿਹੜੇ ਪੈਸੇ ਰੱਖੇ ਹੋਏ ਸੀਗੇ ਜੋ ਕੁਝ ਵੀ ਰੱਖਿਆ ਹੋਇਆ ਸੀਗਾ ਉਹਨੂੰ ਵੀ ਬੇਚਿਆ ਵਕੀਲ ਵੀ ਕੀਤੇ ਸਾਰਾ ਕੁਝ ਕੀਤਾ ਤੇ ਅੱਜ ਜਿਹੜਾ ਅਸੀਂ ਜਿੰਦਾ ਫਿਰਦੇ ਆ ਇਹ ਸਾਡੀਆਂ ਮਾਵਾ ਦੀ ਦੇਣ ਹੈ ਇਸ ਹਿੰਦੂ ਨੂੰ ਮਤਨੇ ਸਰਦਰ ਤੇ ਬਹੁਤ ਜ਼ਬਰਦਸਤ ਹੈ ਤੇ ਬੀਬੀਆਂ ਨੇ ਬਰਾਬਰ ਹੋ ਕੇ ਮਰਤਾ ਦੇ ਨਾਲ ਇਸ ਨੂੰ ਛੱਡਿਆ ਤੇ ਤਾਂ ਜਵਾਬ ਦਿੱਤਾ ਔਰ ਬੜੀ ਦਲੇਰੀ ਦਿਖਾਈ ਹੈ ਔਰ ਬੜੀ ਕੁਰਬਾਨੀ ਕੀਤੀ ਹੈ 1947 ਦੇ ਵਿੱਚ ਜਿਹੜਾ ਅਦਲਾ ਬਦਲੀ ਹੋਈ ਨਹਿਰੂ ਨਹਿਰੂ ਗਾਂਧੀ ਨੇ ਅੰਗਰੇਜ਼ਾਂ ਤੇ ਜਿਨ੍ਹਾਂ ਦੇ ਨਾਲ ਲੜ ਕੇ ਸਾਡੇ ਪੰਜਾਬ ਦੀ ਵੰਡ ਪਾਤੀ ਉਹ ਸਿਹਰੇ ਜੋ ਜ਼ਬਰ ਸਾਡੀਆਂ ਬੀਪੀਆਂ ਨੇ ਛੱਡਿਆ ਉਹ ਅਸੀਂ ਦਸਰੀ ਸਾਤੇ ਜੋ ਕਰਕੇ ਬਹੁਤ ਬੀਪੀਆਂ ਨੇ ਖੋਹਾਂ ਦੇ ਵਿੱਚ ਛਾੜਾ ਮਾਰੀਆਂ ਔਰ ਦੁਸ਼ਮਣ ਤੇ ਹੱਥ ਨਹੀਂ ਆਈਆਂ ਇਹ ਇੱਕ ਬਹੁਤ ਵੱਡੀ ਕੁਰਬਾਨੀ ਹੈ 1908 ਦੇ ਵਿੱਚ 6 ਤਰੀਕ ਜੂਨ ਦੀ ਜਿਹੜੀ ਉਹ ਸਭ ਤੋਂ ਜ਼ਿਆਦਾ ਤਰਤੀ ਤਪਦੀ ਹੈ ਗੁਰੂ ਅਰਜਨ ਸਾਹਿਬ ਦਾ ਜਨਮ ਦਿਨ ਸੀ ਜੀ ਲਖੀ ਜੀ 70 ਦੇ ਬਸੇ ਉਹ ਸਦਨ ਵੀ ਸਾਡੀਆਂ ਬੀਬੀਆਂ ਨੇ ਗੋਲੀਆਂ ਦਾ ਵਿਰੋਧ ਦਾ ਤੋਪਾਂ ਦਾ ਸਾਹਮਣਾ ਕੀਤਾ ਔਰ ਉਹ ਵੀ ਅਸੀਂ ਕਦੇ ਭੁੱਲ ਨਹੀਂ ਸਕਦੇ ਜੋ ਉਹ ਕੁਸ਼ ਕੁਰਬਾਨੀਆਂ ਸਾਡੀਆਂ ਬੀਬੀਆਂ ਨੇ ਆਪਣੀ ਖੌਮਦਰੀ ਕੀਤੀ ਮੈਨੂੰ ਚਾਹਤਾ ਮੈਂ ਕੋਈ ਵੀ ਸਾਲ ਪਹਿਲਾਂ ਲਾਹੌਰ ਗਿਆ ਸੀ ਤੇ ਸੜਕ ਤੇ ਖੜਾ ਸੀਗਾ ਇੱਕ ਬੀਬੀ ਚਿੱਟੇ ਕੱਪੜੇ ਪਾਏ ਹੋਏ ਸੀਗੇ ਤੇ ਦੁਪੱਟਾ ਵੀ ਉਹਦਾ ਚਿੱਟਾ ਸੀ ਉਹ ਜਾ ਰਹੀ ਸੀ ਪਰ ਮੇਰੇ ਵੱਲ ਆ ਰਹੀ ਸੀ ਤੇ ਉਸਨੇ ਜਾਂਦਿਆਂ ਜਾਂਦਿਆਂ ਮੇਰੇ ਨਾਲ ਜੱਫੀ ਛੋਟੀ ਜਿਹੀ ਪਾਈ ਤੇ ਬਾਜੀ ਕਹਿ ਕੇ ਚੱਲੇਗੀ ਤਾਂ ਮੈਂ ਸਮਝਿਆ ਇਹ ਸਾੜੀ ਬੀਬੀ ਹੈ ਜਿਹੜੀ 1947 ਤੋਂ ਬਾਅਦ 47 ਦੇ ਵਿੱਚ ਇੱਥੇ ਰਹਿ ਗਈ ਹੈ ਪਰ ਇਸ ਨੇ ਆਪਣਾ ਵਿਰਸਾ ਆਪਣਾ ਮਜਬ ਨਹੀਂ ਪਰ ਦੇ ਸੋ ਸਾੜੀ ਬੀਬੀਆਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ 1984 ਦੇ ਵਿੱਚ ਜਦੋਂ ਰਜੀਵ ਗਾਂਧੀ ਨੇ ਸਿੱਖਾਂ ਦੀ ਪ੍ਰਤਿਲੀਆਮ ਕੀਤੀ ਬੀਬੀਆਂ ਦਾ ਬੇਪਤੀ ਕੀਤੀ ਬੱਚਿਆਂ ਦੇ ਸਰਾਂ ਦੇ ਵਿੱਚ ਟਹਿਲ ਪਾਖੇ ਖੂਕ ਤੇ ਮੇਰਾ ਇਹਨਾਂ ਦਾ ਮਤਲਬ ਹੈ ਕਿ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਹੈ ਜਿਹੜਾ ਕੀ ਅਸੀਂ ਲੜ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਸਾਨੂੰ ਇਨਸਾਫ ਕਦੋਂ ਮਿਲੇਗਾ ਸੋਚਿਆ ਇਨਸਾਫ ਨਹੀਂ ਮਿਲਦਾ ਜਿੰਨਾ ਚਿਰ ਆਪਾਂ ਅਮਨ ਪਸੰਦ ਤਰੀਕੇ ਦੇ ਨਾਲ ਵੋਟ ਪਾ ਕੇ ਆਪਣੀ ਪਾਰਟੀ ਨੂੰ ਅਸੈਂਬਲੀ ਐਸ்சிਪੀਸੀ ਪਾਰਲੀਮੈਂਟ ਦੇ ਵਿੱਚ ਨਹੀਂ ਭੇਜਦੇ ਹੈਗੇ ਦੱਲ ਇਹ ਮੇਜ਼ ਤੇ ਹੁਣੀ ਹੈ ਔਰ ਸਾਨੂੰ ਆਜ਼ਾਦੀ ਮਿਲੂਗੀ ਜੇ ਆਪਾਂ ਖੜੇ ਰਹਾਂਗੇ ਦਬਾਂਗੇ ਨਹੀਂ ਔਰ ਅਮਨ ਸੰਤ੍ਰਿਪੇ ਵਿਨਾਂਡ ਚੱਲਦੇ ਰਹਾਂਗੇ ਆਪਣੇ ਘਰੂ ਘਾਰੇ ਹੋਏ ਐ ਪਹਿਲਾਂ ਨਾਦਰ ਸਾਹਿਬ ਨਾਲ ਫਿਰ ਐਮਰ ਖ਼ਾਬ ਦਾਲੀ ਦੇ ਨਾਲ ਤੁਹਾਨੂੰ ਪਤਾ ਸੈਟਰਡੇ ਤੇ ਸੈਟਰਡੇ ਸਾਡੀਆਂ ਬੀਬੀਆਂ ਉਹ ਆਪਣੀ ਜਿਹੜੀ ਤਾਰਾਬਾਨ ਸੀ ਉਹਦੇ ਵਿੱਚ ਬਸਰਾ ਗਜ਼ਲੀ ਕਾਬਲ ਦੇ ਬਾਜ਼ਾਰਾਂ ਦੇ ਵਿੱਚ ਵੇਚਣ ਲਈ ਲੈ ਜਾ ਰਹੀ ਸੀਗੇ ਪਰ ਆਪਣੇ ਸਿੰਘਾਂ ਨੇ ਉਹ ਬੀਬੀਆਂ ਸਾਰੀਆਂ ਬਹੁਤ ਸਾਰੀਆਂ ਛਡਾਈਆਂ ਫਿਰ ਜਥੇਦਾਰਾਂ ਨੇ ਤੇਹਾ ਕਿ ਹੁਣ ਇਹਨਾਂ ਬੀਬੀਆਂ ਦਾ ਕੀ ਕਰੀਏ ਕਿ ਉਹ ਕਰਕੇ Hindu ਮਗਦ ਦੇ ਵਿੱਚ ਜੇ ਬੀਬੀ ਕਰੋਬਾਰ ਨਿਕਲ ਜੇ ਉਸ ਵੇਲੇ ਉਹ ਵਾਪਸ ਨਹੀਂ ਸੀ ਆ ਸਕਦੀ ਸੋ ਫਿਰ ਸਾਡੇ ਜਥੇਦਾਰਾਂ ਨੇ ਜਿਹੜੀ ਸਾਡੀ 限定 ਸੀ ਘਟ ਗਈ ਸੀ ਕੀ ਫਿਰ ਸਾਡੇ ਬਜ਼ੁਰਗਾਂ ਨੇ ਘਰਾਂ ਦੇ ਵਿੱਚ ਬਿਠਾ ਤੀਆਂ ਉਹ ਸਾਡੀਆਂ ਦਾਦੀਆਂ ਪਰਦਾਦੀਆਂ ਵੀ ਐ ਜਿਨ੍ਹਾਂ ਨੇ ਇੰਨਾ ਜ਼ੁਲਮ ਝੱਲ ਕੇ ਫਿਰ ਸਿੱਖੀ ਦੇ ਵਿੱਚ ਵਸ ਕੇ ਸਾਡੀ ਜਿਹੜੀ ਜਿੰਦ ਜੀਏ ਜੋ ਪੋਸਟਾ ਔਸਨੋਰ ਗੇ ਚਲਾਇਆ ਅਸੀਂ ਬਿਲਕੁਲ ਬੀਪੀਐਮ ਦੀ ਦੇਣ ਕਦੇ ਭੁੱਲ ਨਹੀਂ ਸਕਦੇ ਨਾ ਜੋ ਜ਼ੁਲਮ ਬੀਪੀਕਾਥੀਆ ਨਾਲ ਹੋਇਆ ਬੀਪੀ ਰੂਪੰਦੋਲ ਬਰਬਾਦ ਦੇ ਨਾਲ ਹੋਇਆ ਟੀਪੀਐਸ ਗੱਡ ਨੂੰ ਵੀ ਸੜਾ ਹੋਈ ਸੁਪਰੀਮ ਕੋਰਟ ਤੋਂ ਬੀਪੀਕਾਥੀਆ ਦਾ ਜਿਹੜਾ ਬਿਆਨ ਸਿੰਘ ਦੇ ਪੋਤੇ ਨੇ ਮੜੇ ਕੰਮ ਕੀਤੇ ਸੀਗੇ ਉਹਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਪਰ ਜਿਹੜਾ ਇਹ ਕੇਸ ਮੇਰਾ ਵਕੀਲ ਰਣਜਨ ਰਖਣਪਾਲ ਜੀ ਨੇ ਲੜੇ ਉਹਨਾਂ ਦਾ ਵੱਡਾ ਮੁੰਡਾ 22 ਸਾਈਕਲ ਦੇ ਉੱਤੇ ਠੰਡੀ ਗੜ ਘਰੇ ਆ ਰਿਹਾ ਸੀਗਾ ਤੇ ਉਸ ਦੇ ਉੱਤੋਂ ਵੀ ਕਾਰ ਨਿਗਾ ਹਟੇ ਉਸ ਨੂੰ ਮਾਰ ਦਿੱਤਾ ਸੋ ਮੇਰਾ ਮਤਲਬ ਹੈ ਕਿ ਅਸੀਂ ਸਾਰਿਆਂ ਦੇ ਪਾਸੇ ਸਾਰਾ ਕੁਝ ਢੱਲੇ ਪਰ ਅੱਜ ਜਿਹੜੀ ਚੀਜ਼ ਹੈ ਜੇ ਆਪਾਂ ਬਰਾਬਰ ਹੈਗੇ ਆਂ ਪਰ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਬੀਬੀਆਂ ਨਹੀਂ ਕੀਰਤਨ ਨਹੀਂ ਕਰ ਸਕਦੀਆਂ ਇਹਦੇ ਬਾਰੇ ਮੁੱਠ ਵਿਚਾਰ ਹੋਣੇ ਚਾਹੀਦੇ ਹੈ ਤੇ ਆਉਣ ਵਾਲੀ ਜਿਹੜੀ ਕਮੇਟੀ ਹੋਊਗੀ ਮੈਂ ਸਮਝਦਾ ਹਾਂ ਕਿ ਉਹ ਅੱਜ ਦੇ ਛੇਰਾਂ ਦੀ ਹੋਊਗੀ ਨਵੇਂ ਛੇਰਾਂ ਦੀ ਹੋਊਗੀ ਔਰ ਇਹ ਜਿਹੜੀ ਆਥਰੀ ਚੀਜ਼ ਹੈ ਤੱਬੇ ਸਾਡੇ ਕੌਮ ਦੇ ਉੱਤੇ ਇਹ ਵੀ ਮਟਾਇਆ ਜਾਊਗਾ ਸੋ ਮੈਂ ਬੜਾ ਰਿਵੀਆਂ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਸਾਥ ਸ੍ਰੀ ਅਕਾਲ ਇੱਥੇ ਆਏ ਤੇ ਬਹੁਤ ਬਹਾਦਰ ਸਾਡੀਆਂ ਬੀਬੀਆਂ ਇੱਥੇ ਆਈਆਂ ਜਿਨ੍ਹਾਂ ਦਾ ਤਜਰਬਾ ਬਹੁਤ ਹੈ ਜਿਨ੍ਹਾਂ ਨੇ ਲਿਖਿਆ ਬਹੁਤ ਹੈ ਜਿਨ੍ਹਾਂ ਨੇ ਸਾਡੇ ਸ਼ਹੀਦ ਬੱਚਿਆਂ ਨੂੰ ਸੰਭਿਆ ਸਾਰੇ ਇੱਥੇ ਆਏ ਹੋਏ ਆਂ ਮੈਂ ਬਹੁਤ ਖੁਸ਼ ਹਾਂ ਕਿ ਸਾਡੀ ਪਾਰਟੀ ਇਹ ਅੱਜ ਸਮਾਗਮ ਕਰ ਸਕਦੀ ਸੀਗੀ ਤੇ ਕਰਦੀ ਹੈ ਡਾਕਟਰ ਹਰਸਿੰਦਰ ਕੌਰ ਜੀ ਬੀਪੀ ਰਜਿੰਦਰ ਕੌਰ ਜੀ ਬੀਪੀ ਮਨਦੀਪ ਕੌਰ ਜੀ ਬੀਪੀ ਰਸ਼ਪਿੰਦਰ ਕੌਰ ਜੀ ਬੀਪੀ ਅਮਰੋਦ ਕੌਰ ਜੀ ਬੀਪੀ ਸੰਦੀਪ ਕੌਰ ਜੀ ਬੀਪੀ ਡਾਕਟਰ ਬਿੰਦਰਪੁਰ ਜੀ ਬੀਬੀ ਬਲਵਿੰਦਰ ਕੌਰ ਜੀ ਡਾਕਟਰ ਅਮਰਕੌਰ ਸਾਰੇ ਦਾ ਅਸੀਂ ਬਹੁਤ ਰਣੀ ਹੈ ਤੇ ਸਾਰੇ ਬੀਬੀਆਂ ਇਨ੍ਹਾਂ ਦੇ ਨਾਮ ਮੈਂ ਨਹੀਂ ਲੈ ਸਕਿਆ ਉਹਨਾਂ ਦਾ ਵੀ ਬਹੁਤ ਰਣੀ ਹੈ ਕਿ ਤੁਸੀਂ ਬਹੁਤ ਤਾਕਤ ਦੇ ਨਾਲ ਇੱਥੇ ਆਇਓ ਤੁਹਾਡਾ ਜੀ ਆਇਆਂ ਨੂੰ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਆਪਾਂ ਨੇ ਮੀਟਿੰਗ ਕੀਤੀ ਹੈ ਇਹਦਾ ਸਿੱਟਾ ਚੰਗਾ ਨਿਕਲੂਗਾ ਤੇ ਜਿਹੜੀਆਂ ਬੀਪੀਆਂ ਗੁਲਾਮ ਹੈਗੀਆਂ ਅਜੇ ਵੀ ਉਹਨਾਂ ਦਾ ਵੀ ਕੁਛ ਨਾ ਕੁਛ ਹੋਊਗਾ ਗੁਲਾਮੀ ਦੀ ਮੈਂ ਗੱਲ ਕੀਤੀ ਹੈ ਕਿ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਹੈ ਉਹਨਾਂ ਨੇ ਆਪਣੀ ਧਰਮ ਪਤਨੀ ਕਦੇ ਘਰੇ ਨਹੀਂ ਰੱਖੀ ਹੈ ਉਹਦੇ ਬਾਰੇ ਜਿਹੜੀਆਂ ਖਬਰਾਂ ਦੇ ਵੱਡੇ ਵੱਡੇ ਰਿਪੋਰਟਰ ਨੇ ਖੋਜ ਕਰਦੇ ਹੈ ਕੁਪਰ ਤੇ ਪ੍ਰਾਈਮ ਮਿਨਿਸਟਰ ਦੀ ਘਰ ਵਾਲੇ ਨੇ ਤੇ ਉਹ ਡਰਦੇ ਇਹ ਨਹੀਂ ਸਾਨੂੰ ਦੱਸਦੇ ਕਿ ਮੋਦੀ ਸਾਹਿਬ ਦੇ ਘਰ ਵਾਲੇ ਕਿੱਥੇ ਰਹਿੰਦੇ ਐ ਕੌਣ ਉਹਨਾਂ ਦੀ ਪਰਵਰਿਸ਼ ਕਰਦਾ ਐ ਉਹਨਾਂ ਨੂੰ ਜਿਵੇਂ ਸਿਕਿਉਰਟੀ ਐ ਬਿਲਕੁਲ ਉਹਦੇ ਤੇ ਨਿਰਭਰ ਆਇਆ ਹੋਇਆ ਤੇ ਆਪਣੇ ਧਰਮ ਦੇ ਵਿੱਚ ਗ੍ਰਿਸ਼ਟ ਦੱਸਿਆ ਹੋਇਆ ਇਸ ਕਰਕੇ ਅਸੀਂ ਆ ਅਸਰਾਫ ਉਹ ਵਿ ਵਿਦੀ ਕਰਦੇ ਆ ਜਿਨ੍ਹਾਂ ਨੂੰ ਮੋਤੀ ਸਾਹਿਬ ਨੇ ਸ਼ਾਦੀ ਕਰਾਤੇ ਨੇੜੇ ਨਹੀਂ ਲਾਇਆ ਨਾ ਆਪਣੇ ਘਰ ਚ ਰੱਖਿਆ ਕੁਝ ਦਿਨ ਪਹਿਲਾਂ ਮੈਂ ਮੁਕਾਬਲਾ ਕੀਤਾ ਸੀ ਕਿ ਮਨਮੋਹ ਸਿੰਘ ਸਾਡੇ ਪ੍ਰਾਈਮ ਮਿਨਿਸਟਰ ਰਹੇ ਹੈ ਪਰ ਜਿੱਥੇ ਵੀ ਮਨਮੋਹ ਸਿੰਘ ਜੀ ਜਾਂਦੇ ਸੀ ਬਾਹਰ ਦੇ ਮੁਲਕਾਂ 'ਚ ਇੱਥੇ ਉਹਨਾਂ ਦੇ ਸਰਦਾਰਨੀ ਸਾਹਿਬ ਨਾਨਕ ਜੀ ਮੈਨੂੰ ਬੜੀ ਖੁਸ਼ੀ ਹੈ ਕਿ ਸਿੱਖਾਂ ਨੇ ਆਪਣੀ ਗਿਰਸਤੀ ਦਾ ਵੈ ਬਿਲਕੁਲ ਬਰਕਰਾਰ ਰੱਖੀ ਹੈ ਤੇ ਮੈਂ ਮੋਤੀ ਸਾਹਿਬ ਨੂੰ ਵੀ ਅਪੀਲ ਕਰੂੰਗਾ ਕਿ ਇੱਕ ਦੁਖੀ ਬੀਬੀ ਨੂੰ ਆਪਣੇ ਘਰ ਦੇ ਵਿੱਚ ਵਸਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ